ਹਾਂਜੀ, ਸਤਿ ਸ਼੍ਰੀ ਅਕਾਲ ਫੈਮਿਲੀ, ਕਿਵੇਂ ਹੋ ਸਾਰੇ? Welcome ਹੈ ਤੁਹਾਡਾ ਮੇਰੇ ਨਿਊ ਬਲੌਗ ਤੇ। ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ, ਗਰਮੀ ਤੋਂ ਬਚ ਰਹੇ ਹੋਵੋਗੇ, ਤਾਂ ਇੰਜੋਏ ਕਰ ਰਹੇ ਹੋਵੋਗੇ ਲਾਈਫ। ਬਾਕੀ ਆ ਜਾਓ ਜੀ, ਆਪਾਂ ਬਣਾ ਰਹੇ ਹਾਂ ਪਰੌਂਠੇ ਬੱਚਿਆਂ ਲਈ। ਆ ਜਾਓ, ਅਗਰ ਜਿਹਨੂੰ ਜਿਹਨੂੰ ਪਸੰਦ ਆ ਤੁਸੀਂ ਵੀ ਖਾ ਲਓ ਜੀ। ਨੂਣ ਵਾਲੇ ਪਰੌਂਠੇ ਬਣਾ ਰਹੇ ਹਾਂ ਆਪਾਂ। ਮਾਰਨਿੰਗ ਦਾ ਇੱਥੇ ਨੌ ਵੱਜ ਗਏ ਨੇ ਤੇ ਇਹਦੇ ਪਾਪਾ ਨੂੰ ਮੈਂ ਰੋਟੀ ਬਣਾ ਕੇ ਪੈਕ ਕਰਕੇ ਉਹਨਾਂ ਨੂੰ ਦੇ ਦਿੱਤੀ ਸੀਗੀ। ਫਿਰ ਕਬੀਰ ਉੱਠ ਗਿਆ ਸੀਗਾ, ਫਿਰ ਮੈਂ ਸੋਚਿਆ ਇੰਨੇ ਥੋੜ੍ਹਾ ਟਾਈਮ ਮੈਂ ਰੁਕ ਕੇ ਫਿਰ ਬਣਾ ਲਾਂਗੀ, ਕਬੀਰ ਨੂੰ ਵੀ ਮੈਂ ਚੁੱਪ ਕਰਾ ਲਵਾਂ ਇੰਨੇ। ਤਾਂ ਬਸ ਫਿਰ ਮੈਂ ਕਬੀਰ ਨੂੰ ਚੁੱਪ ਕਰਾ ਕੇ ਸ਼ੀਸ਼ੀ ਵਗੈਰਾ ਦੁੱਧ ਦੇ ਕੇ ਉਹਨੂੰ, ਫਿਰ ਉਹ ਹੁਣ ਸੋ ਗਿਆ ਆ। ਤੇ ਅੱਜ ਤੁਹਾਨੂੰ ਪਤਾ ਸੰਡੇ ਸੀਗਾ, ਫਿਰ ਮੈਂ ਸੋਚਿਆ ਚਲੋ ਆਪਾਂ ਵੀ ਹੁਣ ਨਾਸ਼ਤਾ ਵਗੈਰਾ ਕਰ ਲਈਏ ਤੇ ਫਿਰ ਆਪਾਂ ਕੰਮ ਵਗੈਰਾ ਕਰਦੇ ਆਪਣੇ ਜਿਹੜੇ ਕਰਨੇ ਨੇ ਨਾ। ਜੀ ਸ਼ੁਭਨੀਤ ਵਾਸਤੇ ਪਰੌਂਠੀ ਰੈਡੀ ਹੋ ਗਈ ਤੇ ਸ਼ੁਭਨੀਤ ਹੁਣੀ ਉੱਠੀ ਸੀਗੀ ਤੇ ਕਹਿੰਦੀ ਮੰਮਾ ਮੈਂ ਪਰੌਂਠੀ ਖਾਣੀ ਆ, ਤਾਂ ਫਿਰ ਮੈਂ ਕਿਹਾ ਚਲੋ ਪਰੌਂਠੀ ਖਾ ਲਓ।
ਹਾਂਜੀ, ਮੇਰੇ YouTube family, ਪਿਆਰੀ ਪਿਆਰੀ ਫੈਮਿਲੀ, ਤੇ ਆਪਾਂ ਕਰਨ ਲੱਗੇ ਇੱਥੇ ਨਾਸ਼ਤਾ ਪਨੀਰ ਨਾਲ। ਪਨੀਰ ਦੀ ਭੁਰਜੀ ਬਣਾਈ ਸੀ ਰਾਤ, ਤਾਂ ਫਿਰ ਥੋੜ੍ਹੀ ਜਿਹੀ ਬਚ ਗਈ ਸੀ। ਮੈਂ ਕਿਹਾ ਚਲੋ ਕਾਹਨੂੰ ਵੇਸਟ ਕਰਨੀ ਆ ਨਾ। ਤਾਂ ਫਿਰ ਮੈਂ ਇੱਕ ਰੋਟੀ ਦੇ ਨਾਲ, ਸਿੰਪਲ ਰੋਟੀ ਸੀ ਬਿਨਾਂ ਘਿਓ ਵਾਲੀ, ਤਾਂ ਉਹਦੇ ਨਾਲ ਆਪਾਂ ਬ੍ਰੇਕਫਾਸਟ ਕਰ ਲਿਆ। ਤੇ ਇੱਥੇ ਆਪਾਂ ਨਹਾ ਕੇ ਫਰੈਸ਼ ਹੋ ਗਏ ਸੀਗੇ। ਅੱਜ ਮੇਰਾ ਦਿਲ ਕਰ ਰਿਹਾ ਸੀ ਥੋੜ੍ਹਾ ਜਿਹਾ ਤਿਆਰ ਹੋਣ ਦਾ, ਮੇਕਅਪ ਕਰਨ ਦਾ ਨਾ, ਕਿਉਂਕਿ ਤਿਉਹਾਰਾਂ ਕਰਕੇ ਵਧੀਆ ਜਿਹੀ ਵਾਈਬ ਆ ਰਹੀ ਸੀਗੀ ਮੈਨੂੰ ਕਿ ਹਾਂ ਮੈਂ ਤਿਆਰ ਹੋਵਾਂ, ਥੋੜ੍ਹਾ ਕੁਛ ਕਰਾਂ, ਕਿਉਂਕਿ ਆਪਾਂ ਘਰੇ ਡੇਲੀ ਮੇਕਅਪ ਨਹੀਂ ਕਰਦੇ, ਕੁਛ ਨਹੀਂ ਕਰਦੇ ਹੈ ਨਾ, ਸਿੰਪਲ ਹੁੰਦੇ ਹਾਂ। ਗਰਮੀ 'ਚ ਵੈਸੇ ਵੀ ਦਿਲ ਨਹੀਂ ਕਰਦਾ, ਪਰ ਅੱਜ ਮੇਰਾ ਦਿਲ ਕਰ ਰਿਹਾ ਸੀ। ਫਿਰ ਮੈਂ ਸੋਚਿਆ ਪਹਿਲਾਂ ਆਪਾਂ ਥੋੜ੍ਹਾ ਮੇਕਅਪ ਕਰ ਲਈਏ ਅਤੇ ਫਿਰ ਆਪਾਂ ਕੰਮ ਕਰਦੇ ਹਾਂ ਨਾ। ਤਾਂ ਬਹੁਤ ਦਿਲ ਕਰ ਰਿਹਾ ਸੀ ਮੇਰਾ ਵੀ ਕਾਫੀ ਮੈਂ ਮੇਕਅਪ ਕਰਾਂ, ਪਰ ਘਰੇ ਆਪਾਂ ਇੰਨਾ ਮੇਕਅਪ ਨਹੀਂ ਕਰ ਸਕਦੇ। ਅਤੇ ਬਾਕੀ ਮੈਨੂੰ ਮੇਕਅਪ ਨਾਲ ਬਹੁਤ ਪਿਆਰ ਹੈ। ਉਹ ਗੱਲ ਅਲੱਗ ਹੈ ਕਿ ਮੈਂ ਮੇਕਅਪ ਬਹੁਤ ਘੱਟ ਕਰਦੀ ਹਾਂ, ਜਿੱਦਾਂ ਰੀਲਸ ਵਗੈਰਾ ਬਣਾਉਣੀ ਹੋਣ ਜਾਂ ਕਿਤੇ ਜਾਣਾ ਹੋਵੇ ਫੇਰ ਹੀ ਕਰਦੇ ਆਪਾਂ ਮੇਕਅਪ, ਉੱਦਾਂ ਨਹੀਂ ਕਰਦੇ ਨਾ ਘਰੇ। ਬਾਕੀ ਅੱਜ ਮੇਰਾ ਦਿਲ ਕਰ ਰਿਹਾ ਸੀ ਬਿੰਦੀ ਲਗਾਉਣ ਦਾ, ਫਿਰ ਮੈਂ ਲਗਾ ਲਈ, ਬਿੰਦੀ ਵੀ ਲਗਾ ਲਈ ਅੱਜ। ਤਾਂ ਫਿਰ ਆਪਣੇ ਆਪ ਨੂੰ ਨਿਹਾਰਦੀ ਹੋਈ ਮੈਂ ਸ਼ੀਸ਼ੇ ਦੇ ਵਿੱਚ ਦੇਖ ਦੇਖ ਕੇ ਖੁਸ਼ ਹੋ ਰਹੀ ਸੀਗੀ। ਮੈਨੂੰ ਬਿੰਦੀ ਬਹੁਤ ਪਿਆਰੀ ਲੱਗ ਰਹੀ ਸੀ ਆਪਣੇ ਲਗਾਈ ਹੋਈ। ਤਾਂ ਬਾਕੀ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਬਿੰਦੀ ਮੇਰੀ ਕਿੱਦਾਂ ਲੱਗ ਰਹੀ ਹੈ। ਅਤੇ ਕਬੀਰ ਤੇ ਇੱਥੇ ਮੀਤ ਸੁੱਤੇ ਪਏ ਸੀਗੇ, ਸ਼ੁਭਨੀਤ ਉੱਠ ਗਈ ਸੀਗੀ ਅਤੇ ਆਪਾਂ ਬੈੱਡ ਸ਼ੀਟ ਵਗੈਰਾ ਸੈੱਟ ਕਰ ਲਈਆਂ ਸੀਗੀਆਂ। ਸ਼ੁਭਨੀਤ ਉਹਨਾਂ ਨੇ ਇੱਥੇ ਪਾਣੀ ਡੋਲਤਾ ਸੀਗਾ। ਫਿਰ ਮੈਂ ਸੋਚਿਆ ਪਹਿਲਾਂ ਪੋਚਾ ਮਾਰ ਦਿੰਦੀ ਹਾਂ ਤਾਂ ਕਿ ਝਾੜੂ ਵੀ ਖਰਾਬ ਨਾ ਹੋਏ, ਗਿੱਲਾ ਹੋ ਜਾਏਗਾ ਨਾ ਅਤੇ ਸਫਾਈ ਵੀ ਨਹੀਂ ਹੋਣੀ ਪ੍ਰੋਪਰ। ਫਿਰ ਇੱਥੇ ਆਪਾਂ ਪੋਚਾ ਲਾਉਣ ਲੱਗ ਗਏ ਸੀਗੇ ਅਤੇ ਬਾਕੀ ਫਿਰ ਮੈਂ ਕਿਹਾ ਚਲੋ ਪਹਿਲਾਂ ਇਹਨੂੰ ਪੋਚਾ ਲਾ ਕੇ ਸੁੱਕ ਜਾਏਗਾ ਇਹਨੇ, ਅਤੇ ਆਪਾਂ ਕੱਪੜੇ ਕੁੱਪੜੇ ਜੋੜ ਲੈਂਦੇ ਹਾਂ ਜਿਹੜੇ ਧੋਏ ਹੋਏ ਸੀ। ਕਾਫੀ ਖਿਲਾਰਾ ਮੱਚ ਰਿਹਾ ਸੀ ਕੱਪੜਿਆਂ ਦਾ ਵੀ ਹੈ ਨਾ। ਧੋ ਤਾਂ ਲੈਂਦੇ ਹਾਂ ਆਪਾਂ ਕੱਪੜੇ, ਪਰ ਜਦੋਂ ਕੱਪੜਿਆਂ ਦਾ ਢੇਰ ਹੋ ਜਾਂਦਾ, ਖਿਲਾਰਾ ਹੋ ਜਾਂਦਾ ਇੰਨਾ ਜ਼ਿਆਦਾ ਇਕੱਠਾ, ਫਿਰ ਸਮੇਟਣਾ ਬਹੁਤ ਔਖਾ ਹੋ ਜਾਂਦਾ ਨਾ। ਤਾਂ ਬਸ ਆਪਾਂ ਕੱਪੜੇ ਜੋੜ ਰਹੇ ਸੀਗੇ। ਬਾਕੀ ਆਪਾਂ ਹਾਂਜੀ ਫੈਮਿਲੀ, ਬਾਕੀ ਮੈਂ ਕੁਛ ਗੱਲਾਂ ਤੁਹਾਡੇ ਨਾਲ ਆਪਣੀ ਲਾਈਫ ਦੀਆਂ ਸ਼ੇਅਰ ਕਰਨਾ ਚਾਹੁੰਦੀ ਹਾਂ, ਹੈ ਨਾ, ਕਿਉਂਕਿ ਟਾਈਮ ਹੀ ਨਹੀਂ ਲੱਗਦਾ ਹੈਗਾ ਆਪਾਂ ਨੂੰ ਇੰਨੀਆਂ ਗੱਲਾਂ ਕਰਨ ਦਾ, ਹੈ ਨਾ। ਅਤੇ ਬਾਕੀ ਪਰਮਾਤਮਾ ਨੇ ਗੁਣ ਤਾਂ ਬਹੁਤ ਦਿੱਤੇ ਨੇ ਮੈਨੂੰ, ਹੈ ਨਾ। ਜਿੱਦਾਂ ਮੈਂ ਸਿਲਾਈ ਵੀ ਕਰ ਲੈਂਦੀ ਹਾਂ, ਮੇਕਅਪ ਵੀ ਕਰ ਲੈਂਦੀ ਹਾਂ, ਮਤਲਬ ਆਪਾਂ ਨੂੰ ਪਾਰਲਰ ਜਾਣ ਦੀ ਲੋੜ ਨਹੀਂ ਪੈਂਦੀ ਹੈਗੀ। ਜਿੱਦਾਂ ਕੋਈ ਫੰਕਸ਼ਨ ਹੋਵੇ, ਕੁਛ ਵੀ ਹੋਵੇ, ਆਪਾਂ ਘਰੇ ਆਪ ਹੀ ਤਿਆਰ ਹੋ ਜਾਂਦੇ ਹਾਂ। ਅਤੇ ਬਾਕੀ ਸਿਲਾਈ ਵੀ ਮੈਂ ਕਰਦੀ ਹਾਂ, ਸੂਟ ਵਗੈਰਾ ਵਧੀਆ ਵਧੀਆ ਸਟਿਚ ਸਟਿਚ ਕਰ ਲੈਂਦੀ ਹਾਂ। ਬਟ ਟਾਈਮ ਹੁਣ ਪਾ ਟਾਈਮ ਨਹੀਂ ਹੁੰਦਾ ਨਾ। ਪਹਿਲਾਂ ਟਾਈਮ ਹੁੰਦਾ ਸੀ ਤਾਂ ਆਪਣੇ ਵਧੀਆ ਵਧੀਆ ਸੂਟ ਸੀ ਸੀ ਕੇ ਮੈਂ ਪਾਉਂਦੀ ਰਹਿੰਦੀ ਸੀਗੀ। ਅਤੇ ਬਾਕੀ ਤੁਹਾਨੂੰ ਦੱਸਿਆ ਹੀ ਸੀ, ਹੁਣ ਮੈਂ ਜੋਬ ਜੂਬ ਕਿਤੇ ਕਰ ਵੀ ਨਹੀਂ ਸਕਦੀ, ਹੈ ਨਾ। ਸਿਲਾਈ ਦਾ ਵੀ ਨਹੀਂ ਹਜੇ ਮੈਂ ਕਰ ਰਹੀ ਹੈਗੀ, ਪਰ ਇਹ ਹੈ ਕਿ ਹੁਣ ਮੈਂ ਆਪਣੇ ਸੀ ਸੀ ਕੇ ਪਾਇਆ ਕਰਾਂਗੀ ਅਤੇ ਬਾ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਆਪਾਂ ਵੀਡੀਓ ਕਿ ਹਾਂ ਮੈਂ ਕਿੱਦਾਂ ਦੇ ਸੂਟ ਸੀ ਲੈਂਦੀ ਹਾਂ, ਕਿੱਦਾਂ ਦੇ ਨਹੀਂ ਸੀਂਦੀ, ਹੈ ਨਾ। ਅਤੇ ਬਾਕੀ ਆਪਣੇ ਹੱਥ 'ਚ ਗੁਣ ਹੋਣਾ ਬਹੁਤ ਜ਼ਰੂਰੀ ਆ, ਹੈ ਨਾ। ਕਈ ਵਾਰ ਬੰਦੇ ਕੋਲ ਪੈਸੇ ਹੋਣ ਨਾ ਹੋਣ ਤਾਂ ਬਹੁਤ ਔਖਾ ਹੋ ਜਾਂਦਾ। ਆਪਣੇ ਕੋਲ ਹੱਥ 'ਚ ਗੁਣ ਹੋਵੇ ਤਾਂ ਬੰਦਾ ਆਪਣਾ ਆਪ ਕਰਕੇ ਸੂਟ ਪਾ ਲੈਂਦਾ, ਕਿਤੇ ਜਾਣਾ ਹੋਵੇ ਤਾਂ ਤਿਆਰ ਵੀ ਹੋ ਲੈਂਦਾ, ਹੈ ਨਾ। ਇਸ ਕਰਕੇ ਆਪਾਂ ਨੂੰ ਨੌਲੇਜ ਹੋਣੀ ਚਾਹੀਦੀ ਹੈ ਕਿ ਹਰੇਕ ਚੀਜ਼ ਦੀ, ਹੈ ਨਾ। ਬਾਕੀ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਸੀਗੀ, ਜਿੱਦਾਂ ਆਪਾਂ ਕਿਤੇ ਬਾਹਰ ਜੋਬ ਨਹੀਂ ਕਰ ਸਕਦੇ, ਹੈ ਨਾ, ਜਿੱਦਾਂ ਬੱਚੇ ਹੋ ਗਏ, ਸਟੂਡੈਂਟ ਹੋ ਗਏ, ਹੈ ਨਾ, ਕੋਈ ਬਾਹਰ ਨਹੀਂ ਹੈ ਨਾ ਕੰਮ ਕਰ ਸਕਦੇ ਹੈਗੇ। ਕਈਆਂ ਦੇ ਘਰ ਦੇ ਅਲਾਊਡ ਨਹੀਂ ਕਰਦੇ ਹੈਗੇ ਕਿ ਬਾਹਰ ਜਾ ਕੇ ਕੋਈ ਕੰਮ ਕਰਨਾ, ਹੈ ਨਾ। ਅਤੇ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰ ਰਹੀ ਸੀਗੀ, ਮੈਨੂੰ ਵੀ ਦੋ ਮੰਥ ਹੋ ਗਏ ਕਿ ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਨਾ, ਮੈਂ ਵੀ ਤੰਗ ਹੋ ਰਹੀ ਸੀ, ਘਰੇ ਫਰੀ ਸੀ ਇੱਕ ਤਾਂ, ਅਤੇ ਬਾਕੀ ਤੁਹਾਨੂੰ ਪਤਾ ਇਕੱਲੇ ਬੰਦੇ ਸਿਰ 'ਤੇ, ਹੈ ਨਾ, ਪੂਰੀ ਫੈਮਿਲੀ ਦਾ ਖਰਚਾ ਨਹੀਂ ਹੁੰਦਾ ਹੈਗਾ, ਹੈ ਨਾ, ਮਤਲਬ ਸੈਟਿੰਗ ਨਹੀਂ ਬਹਿੰਦੀ ਹੈਗੀ ਇੱਦਾਂ। ਤਾਂ ਇਸ ਕਰਕੇ ਮੈਂ ਕਾਫੀ ਕੋਸ਼ਿਸ਼ ਕੀਤੀ ਕਿ ਮੈਂ ਵੀ ਕੁਛ ਅਰਨਿੰਗ ਕਰਾਂ। ਫਿਰ ਮੈਂ ਔਨਲਾਈਨ ਬਿਜਨਸ ਬਿਜ਼ਨਸ ਸਟਾਰਟ ਕੀਤਾ ਜੀ, ਜਿਹਦੇ ਨਾਲ ਮੈਂ ਵਧੀਆ ਇਨਕਮ ਜਨਰੇਟ ਕਰ ਰਹੀ ਹਾਂ। ਜਿੱਦਾਂ ਪੰਦਰਾਂ ਵੀਹ ਕੁ ਮੈਂ ਕਮਾ ਲੈਂਦੀ ਹਾਂ ਮਹੀਨੇ ਦਾ। ਬਾਕੀ ਵੱਧ ਵੀ ਆਪਾਂ ਕਮਾ ਸਕਦੇ ਹਾਂ, ਆਪਣੇ ਹੱਥ ਆ। ਜਿੰਨੀ ਆਪਾਂ ਮਿਹਨਤ ਲਾ ਕੇ ਲਗਨ ਨਾਲ ਆਪਾਂ ਕੰਮ ਕਰਾਂਗੇ, ਉਨੀ ਵਧੀਆ ਅਰਨਿੰਗ ਹੋਏਗੀ। ਪਰ ਮੇਰੀ ਲਾਈਫ ਇੰਨੀ ਬਿਜ਼ੀ ਆ ਕਿ ਮੈਂ ਉੱਧਰ ਵੀ ਇੰਨਾ ਟਾਈਮ ਦੇ ਪਾਉਂਦੀ, ਕਿਉਂਕਿ ਆਪਾਂ ਵਲੋਗ ਵੀ ਸ਼ੂਟ ਕਰਨੇ ਹੁੰਦੇ ਨੇ, ਬੱਚਿਆਂ ਨੂੰ ਵੀ ਦੇਖਣਾ ਹੁੰਦਾ, ਘਰ ਦਾ ਵੀ ਕੰਮ ਕਾਰ ਹੁੰਦਾ, ਹੈ ਨਾ, ਅਤੇ ਬਾਕੀ ਇੱਧਰ ਉੱਧਰ ਦੇ ਹੋਰ ਕੰਮ ਹੁੰਦੇ ਨੇ, ਹੈ ਨਾ, ਅਤੇ ਆਪਣਾ ਰੀਲਸ ਵਗੈਰਾ, ਫੇਸਬੁੱਕ ਵੀ, ਹੈ ਨਾ, ਸਾਰੇ ਚੀਜ਼ਾਂ ਨੂੰ ਦੇਖਣਾ, ਟਾਈਮ ਦੇਣਾ ਪੈਂਦਾ ਆ। ਤਾਂ ਇਸ ਕਰਕੇ ਵੀ ਬਸ ਮੈਂ ਜਿੰਨਾ ਕੁ ਮੇਰੇ ਤੋਂ ਮੈਂ ਦੋ ਤਿੰਨ ਘੰਟੇ ਲਾ ਕੇ ਵਧੀਆ ਅਰਨਿੰਗ ਕਰ ਲੈਂਦੀ ਹਾਂ। ਤਾਂ ਬਸ ਮੈਂ ਇਹੀ ਕਹਿ ਰਹੀ ਸੀ, ਅਗਰ ਤੁਹਾਨੂੰ ਮਤਲਬ ਕਿਸੇ ਨੂੰ ਵੀ ਨੀਡ ਹੈ ਇਸ ਚੀਜ਼ ਕਿ ਆਪਣਾ ਵਧੀਆ ਅਰਨਿੰਗ ਕਰਨਾ ਚਾਹੁੰਦਾ ਆ, ਤਾਂ ਮੈਨੂੰ ਜ਼ਰੂਰ ਦੱਸੋ ਤੁਸੀਂ, ਹੈ ਨਾ। ਮੈਂ ਵੀ ਇਹੀ ਚਾਹੁੰਦੀ ਹਾਂ ਕਿ ਮੇਰੇ ਵਰਗੇ ਭਾਈ ਭੈਣ ਨੇ ਜਿਹੜੇ, ਉਹਨਾਂ ਨੂੰ ਲੋੜ ਆ, ਹੈ ਨਾ, ਵੀ ਹਾਂਜੀ ਉਹ ਬਾਹਰ ਨਹੀਂ ਜਾ ਸਕਦੇ, ਵਧੀਆ ਅਰਨਿੰਗ ਕਰਨਾ ਚਾਹੁੰਦੇ ਨੇ, ਤਾਂ ਮੈਨੂੰ ਮੈਸੇਜ ਜ਼ਰੂਰ ਕਰੋ ਤਾਂ ਕਿ ਉਹ ਵੀ ਮੇਰੇ ਵਾਂਗੂ ਵਧੀਆ ਅਰਨਿੰਗ ਕਰ ਸਕਣ ਜੀ। ਅਤੇ ਬਸ ਮੈਂ ਇਹੀ ਕਹਿੰਦੀ ਹਾਂ ਕਿ ਕੋਈ ਵੀ, ਹੈ ਨਾ, ਮਤਲਬ ਤੰਗ ਨਾ ਹੋਵੇ ਕਿਸੇ ਵੀ ਚੀਜ਼ ਤੋਂ, ਕਿਉਂਕਿ ਆਪਾਂ ਪੜ੍ਹੇ ਲਿਖੇ ਹਾਂ, ਹੈ ਨਾ, ਜ਼ਿਆਦਾ ਨਹੀਂ ਤਾਂ ਆਪਣੇ ਜੋਗੇ ਤਾਂ ਆਪਾਂ ਕਮਾ ਹੀ ਸਕਦੇ ਹਾਂ, ਮਤਲਬ ਆਪਣੇ ਪੈਰਾਂ 'ਤੇ ਸਟੈਂਡ ਤਾਂ ਖੁਦ ਹੋ ਹੀ ਸਕਦੇ ਹਾਂ। ਜੋ ਦੂਜੇ ਦੇ ਹੱਥਾਂ ਨਾਲੋਂ ਦੇਖਣ ਨਾਲੋਂ ਤਾਂ ਉਹ ਜ਼ਿਆਦਾ ਬੈਸਟ ਹੈ ਕਿ ਆਪਾਂ ਆਪਣੇ ਵਧੀਆ ਅਰਨਿੰਗ ਕਰੀਏ, ਆਪਾਂ ਜਿੱਦਾਂ ਆਪਣੇ ਜੋ ਆਪਣੇ ਸ਼ੌਂਕ ਨੇ, ਸੁਪਨੇ ਨੇ, ਉਹਨਾਂ ਨੂੰ ਪੂਰੇ ਕਰੀਏ, ਹੈ ਨਾ। ਤਾਂ ਕੁਛ ਹਾਊਸ ਵਾਈਫ ਹੁੰਦੀਆਂ ਨੇ ਮੇਰੀਆਂ ਭੈਣਾਂ, ਜਿੱਦਾਂ ਬੱਚੇ ਸਟੂਡੈਂਟ, ਬਾਕੀ ਕੋਈ ਵੀ ਕਰ ਸਕਦਾ।
ਬਸ ਅਠਾ ਏਜ ਅਠਾਰਾਂ ਪਲੱਸ ਹੋਵੇ ਤਾਂ ਕੋਈ ਵੀ ਕੰਪਨੀ ਜੁਆਇਨ ਕਰ ਸਕਦਾ ਆ। ਅਗਰ ਤੁਸੀਂ ਕੋਈ ਵੀ ਇੰਟਰਸਟਿਡ ਹੋ, ਜਿਹਨੂੰ ਜਿਹਨੂੰ ਨੀਡ ਹੈ ਇਸ ਚੀਜ਼ ਦੀ, ਮੈਨੂੰ ਵੀ ਖੁਸ਼ੀ ਹੋਊਗੀ ਹੈ ਨਾ, ਤੁਹਾਡੀ ਹੈਲਪ ਹੋਏਗੀ ਆਪਣੀ ਫੈਮਿਲੀ ਵਾਸਤੇ ਨਾ, ਤਾਂ ਮੈਨੂੰ ਵੀ ਬਹੁਤ ਵਧੀਆ ਲੱਗੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਣਾ ਸੀ ਨੇ, ਕਈ ਨਹੀਂ ਕਰਦੇ, ਪਰ ਟਰਸਟ ਕਰਕੇ ਹੀ ਗੱਲ ਬਣਦੀ ਹੈ, ਇੱਦਾਂ ਤਾਂ ਬੈਠੇ ਰਵਾਂਗੇ। ਹਾਂਜੀ, ਬਾਕੀ ਤੁਹਾਨੂੰ ਪਤਾ ਹੀ ਸੀ ਹੈ ਨਾ, ਆਪਾਂ ਸਿਸਟਰ ਘਰੇ ਸੀਗੇ ਤਾਂ ਕਾਫੀ ਖਲਾਰਾ ਮੱਚਿਆ ਹੋਇਆ ਸੀ, ਤਾਂ ਬਹੁਤ ਔਖਾ ਹੁੰਦਾ ਹੈ ਨਾ ਜਦੋਂ ਆਪਾਂ ਘਰ ਤੋਂ ਬਾਹਰ ਚਲੇ ਜਾਂਦੇ ਹਾਂ ਤਾਂ ਪਿੱਛੋਂ ਕੋਈ ਦੇਖਣ ਵਾਲਾ ਨਾ ਹੋਵੇ ਤਾਂ ਬਹੁਤ ਖਲਾਰਾ ਮੱਚ ਜਾਂਦਾ, ਬੰਦਾ ਕਿਤੇ ਆਉਣ ਜਾਣ ਜੋਗਾ ਵੀ ਨਹੀਂ ਹੈਗਾ ਨਾ। ਬਸ ਮੈਂ ਜ਼ਿਆਦਾ ਕਿਤੇ ਜਾਂਦੀ ਨਹੀਂ ਹੈਗੀ, ਇਹੀ ਟੈਨਸ਼ਨ ਕਰਕੇ ਬਸ ਨੇੜੇ ਹੀ ਜਾਈਦਾ ਆਪਣੀ ਸਿਸਟਰ ਮੰਮੀ ਉਹਨਾਂ ਕੋਲ। ਇੱਕ ਦੋ ਦਿਨ ਲਾ ਆਈ ਮੈਂ ਵੀ, ਗਰਮੀ ਵੀ ਸੀ, ਤੁਹਾਨੂੰ ਪਤਾ ਬੱਚੇ ਵੀ ਬਿਮਾਰ ਸੀ ਇਸ ਕਰਕੇ। ਬਾਕੀ ਕੁੜੀਆਂ ਕੋਲ ਤਾਂ ਇੱਕੋ ਘਰ ਹੁੰਦਾ ਜ਼ਿਆਦਾਤਰ ਹੈ ਨਾ, ਪੇਕੇ ਹੀ ਹੁੰਦੇ ਨੇ, ਪਰ ਪੇਕਿਆਂ ਦੇ ਵਿੱਚ ਮੇਰੀ ਸਿਸਟਰ ਅਤੇ ਮੇਰੀ ਮੰਮੀ ਨੇ ਨਾ, ਤੁਹਾਨੂੰ ਦੱਸਿਆ ਸੀ ਬ੍ਰਦਰ ਤਾਂ ਹੈ ਹੀ ਨਹੀਂ ਗੇ, ਤਾਂ ਇਸ ਚੀਜ਼ ਦਾ ਵੀ ਬੜਾ ਦੁੱਖ ਹੁੰਦਾ ਆ ਨਾ, ਕਿਉਂਕਿ ਤਿਉਹਾਰ ਵੀ ਆ ਰਹੇ ਨੇ ਹੁਣ। ਅਤੇ ਬਸ ਬਾਕੀ ਤੁਹਾਨੂੰ ਪਤਾ ਰੱਬ ਦੀ ਮਰਜ਼ੀ ਆ ਨਾ, ਆਪਾਂ ਵੀ ਕੀ ਕਰ ਸਕਦੇ ਹਾਂ। ਬਸ ਦੇਖ ਦੇਖ ਕੇ ਤਾਂ ਥੋੜ੍ਹਾ ਇਹ ਹੁਣ ਆਹ 'ਚ ਤਿਉਹਾਰਾਂ ਦੇ ਨੇੜੇ ਤੇੜੇ ਤਾਂ ਬਹੁਤ ਜ਼ਿਆਦਾ ਫੀਲ ਹੁੰਦਾ ਨਾ ਕਿ ਸਭ ਦੇ ਕੋਲ ਜ਼ਿਆਦਾ ਇੱਕ ਇੱਕ ਭਾਈ ਤਾਂ ਜ਼ਰੂਰ ਹੋਣਾ ਚਾਹੀਦਾ ਆ ਨਾ, ਕਿਉਂਕਿ ਭਾਈ ਦਾ ਬੜਾ ਹੌਸਲਾ ਹੁੰਦਾ ਆ ਨਾ ਕਿ ਹਾਂ ਮੇਰਾ ਕੋਈ ਹੈਗਾ ਆ। ਜੇ ਭਾਈ ਆ ਤਾਂ ਮਤਲਬ ਰੋਹਬ ਹੁੰਦਾ ਪੂਰਾ, ਭੈਣ ਨੂੰ ਕੋਈ ਟੈਨਸ਼ਨ ਜਿਹੀ ਨਹੀਂ ਹੁੰਦੀ ਹੈਗੀ ਕਿਸੇ ਵੀ ਗੱਲ ਦੀ। ਬਾਕੀ ਪਰਮਾਤਮਾ ਸਭ ਦੇ ਭਾਈਆਂ ਨੂੰ, ਫੈਮਿਲੀ ਨੂੰ ਤੰਦਰੁਸਤ ਰੱਖੇ। ਲੋ ਜੀ, ਪੋਚਾ ਆਪਣਾ ਲੱਗ ਗਿਆ, ਕਿਚਨ 'ਚ, ਰੂਮ 'ਚ ਹੋ ਗਿਆ ਸਾਰਾ, ਅਤੇ ਆਪਾਂ ਲਾ ਰਹੇ ਸੀ ਡਰਾਇੰਗ ਰੂਮ ਦੇ ਵਿੱਚ ਵੀ ਲੱਗ ਗਿਆ, ਲੋਬੀ ਦੇ ਵਿੱਚ ਲਾ ਰਹੇ ਸੀ ਪੋਚਾ ਆਪਾਂ, ਕਿਉਂਕਿ ਦੋ ਤਿੰਨ ਦਿਨਾਂ ਤੋਂ ਲੱਗਿਆ ਨਹੀਂ ਸੀ ਹੈ ਨਾ, ਸਾਫ਼ ਨਹੀਂ ਸੀ, ਤਾਂ ਬਹੁਤ ਖਲਾਰਾ ਮੱਚਿਆ ਹੋਇਆ ਸੀਗਾ। ਬਾਕੀ ਤੁਹਾਨੂੰ ਕੋਸ਼ਿਸ਼ ਕਰਿਆ ਕਰੋ ਬਲੌਗ ਨੂੰ ਪੂਰਾ ਦੇਖਣ ਦੀ, ਸਕਿੱਪ ਨਾ ਕਰਿਆ ਕਰੋ ਪਲੀਜ਼। ਮੇਰਾ ਵਾਚ ਟਾਈਮ ਪੂਰਾ ਕਰਵਾ ਦਿਓ ਜਲਦੀ ਜਲਦੀ ਹੈ ਨਾ। ਹਾਂਜੀ ਫੈਮਿਲੀ, ਕੰਮ ਆਪਣੇ ਹੋ ਗਏ ਸੀ ਖਤਮ ਅਤੇ ਮੇਰਾ ਅੱਜ ਥੋੜ੍ਹਾ ਜਿਹਾ ਗਲਾ ਖਰਾਬ ਹੈ। ਕੰਮ ਆਪਣੇ ਖਤਮ ਹੋ ਗਿਆ ਸਾਰੇ। ਗਰਮੀ ਬਹੁਤ ਦੇਖੋ, ਮੱਤ ਵੱਜ ਗਈ ਪੂਰੇ ਫੇਸ ਦੀ, ਅਤੇ ਬੱਦਲ ਹੋ ਜਾਂਦਾ, ਕਦੇ ਧੁੱਪ ਆ ਜਾਂਦੀ ਹੈ ਨਾ, ਮਿਕਸ ਜਿਹਾ ਹੀ ਹੈ ਮੌਸਮ। ਅਤੇ ਮੈਂ ਹੁਣ ਲੱਗੀ ਹਾਂ ਪਾਣੀ ਪੀਣ।
ਬਾਕੀ ਤੁਸੀਂ ਵਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ ਜੀ। ਝਾੜੂ ਵਗੈਰਾ ਆਪਣਾ ਸਫਾਈ ਕਲੀਨਿੰਗ ਦਾ ਸਾਰਾ ਕੰਮ ਹੋ ਗਿਆ। ਆਪਾਂ ਹੁਣ ਚੱਲਦੇ ਹਾਂ ਕਿਚਨ 'ਚ, ਥੋੜ੍ਹਾ ਜਿਹਾ ਕੰਮ ਕਰੀਏ ਤੇ ਬਾਕੀ ਮਿਲਦੇ ਹਾਂ।
ਹਾਂਜੀ ਫੈਮਿਲੀ, ਆਪਾਂ ਬਣਾਉਣ ਲੱਗੇ ਹਾਂ ਚਿੱਲਾ, ਤੇ ਚਿੱਲੇ ਵਾਸਤੇ ਆਪਾਂ ਨੇ ਘੋਲ ਤਿਆਰ ਕਰ ਲਿਆ। ਬੇਸਨ ਬੇਸਨ ਪਾ ਲਿਆ ਵਿੱਚ, ਹਰੀ ਮਿਰਚ ਪਾ ਲਈ, ਪਿਆਜ਼ ਪਾ ਲਿਆ, ਸੁੱਕੀ ਮੇਥੀ ਪਾ ਲਈ। ਬਾਕੀ ਸਭ ਦੀ ਆਪਣੀ ਆਪਣੀ ਚੁਆਇਸ ਹੁੰਦੀ ਹੈ ਨਾ, ਕੁਛ ਵੀ ਆਪਾਂ ਵੈਜ ਵੈਜ ਵੀ ਪਾ ਸਕਦੇ ਹਾਂ, ਵੈਜੀਟੇਬਲ ਵੀ ਪਾ ਸਕਦੇ ਹਾਂ, ਪਰ ਆਪਾਂ ਹੋਰ ਕੁਛ ਨਹੀਂ ਪਾ ਰਹੇ ਹੈਗੇ। ਅੱਜ ਆਪਾਂ ਚਿੱਲਾ ਬਣਾਉਂਦੇ ਹਾਂ।
ਇਹਦੇ ਵਾਸਤੇ ਆਪਾਂ ਨੂੰ ਇੱਦਾਂ ਦੀ ਲੋਈਆਂ ਕਈ ਵਾਰ ਮੇਰੇ ਕੋਲ ਚਿੱਲਾ ਵਧੀਆ ਬਣ ਜਾਂਦਾ, ਕਈ ਵਾਰ ਟੁੱਟ ਜਾਂਦਾ। ਬਾਕੀ ਆਪਾਂ ਦੇਖਦੇ ਹਾਂ ਕਿਵੇਂ ਦਾ ਬਣਦਾ। ਜ਼ੂਮ ਕਰ ਥੋੜ੍ਹਾ ਕੈਮਰਾ ਨੇੜੇ ਆ, ਰੋਕ ਕੇ ਨਾ ਨੇੜੇ ਆ। ਲਿਆ ਚਿੱਲਾ ਦੇਖਦੇ ਹਾਂ ਹੁਣ ਕੀ ਰੰਗ ਲੱਗਦੇ ਨੇ। ਕਈ ਵਾਰੀ ਮੇਰੇ ਕੋਲੋਂ ਖਰਾਬ ਹੋ ਜਾਂਦਾ ਆ। ਕਬੀਰ ਵੀ ਆਪਣਾ ਰੋਣ ਲੱਗ ਗਿਆ, ਉੱਠ ਗਿਆ ਸੀਗਾ। ਇਸ ਕਰਕੇ ਆਪਾਂ ਵਲੌਗ ਦਾ ਐਂਡ ਬਸ ਇੱਥੇ ਹੀ ਕਰਾਂਗੇ। ਵਲੌਗ ਵਧੀਆ ਲੱਗੇ ਤਾਂ ਸਪੋਰਟ ਕਰਿਓ, ਵਲੌਗ ਵਧੀਆ ਲੱਗੇ ਤਾਂ ਸਪੋਰਟ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਤੇ ਅਗਰ ਪਹਿਲੀ ਵਾਰ ਆਉਂਦੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ।